ਬਾਹਰੋਂ ਹੀ ਉਹਨਾਂ ਮੇਰਾ ਮੂੰਹ ਘੁੱਟ ਲਿਆ, ਹੱਥ ਬੰਨ੍ਹ ਤੇ ਅੰਦਰ ਖਿੱਚ ਕੇ ਲੈ ਆਏ। ਫਿਰ ਅੰਦਰ ਇਹ ਲੇਟੇ ਸੀ ਬੈੱਡ ਤੇ, ਇਹਨਾਂ ਨੂੰ ਵੀ ਬੰਨ੍ਹਤਾ ਨਾ ਮੂੰਹ, ਲੱਤਾਂ, ਪੈਰ।
ਤੇ ਅੰਦਰੋਂ ਗੋਲਡ ਸੀਗਾ, ਕੈਸ਼ ਸੀਗਾ, ਮੇਰਾ ਰਿਵਾਲਵਰ ਸੀਗਾ, ਐਕਟਿਵਾ ਸੀ, ਉਹ ਲੈ ਗਏ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਘਰ ਦੇ ਵਿੱਚ ਰਹਿੰਦੇ ਬਜ਼ੁਰਗ ਜੋੜੇ ਨੂੰ ਬੰਧਕ ਬਣਾ ਕੇ ਲੁਟੇਰੇ ਲੁੱਟ ਕੇ ਲੈ ਗਏ ਨੇ ਕਰੋੜਾਂ ਰੁਪਏ। ਜੀ ਹਾਂ, ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਹੈ, ਜਿੱਥੇ ਕਿ ਕੋਟ ਰੋਡ ਤੇ ਇੱਕ ਕੋਠੀ ਦੇ ਅੰਦਰ ਚਾਰ ਨੌਜਵਾਨ ਦਾਖਲ ਹੁੰਦੇ ਨੇ ਤੇ ਘਰ ਦੇ ਅੰਦਰ ਮੌਜੂਦ ਬਜ਼ੁਰਗ ਜੋੜੇ ਨੂੰ ਬੰਧਕ ਬਣਾ ਕੇ ਕਰੋੜਾਂ ਦੀ ਲੁੱਟ ਕਰਕੇ ਫਰਾਰ ਹੋ ਜਾਂਦੇ ਨੇ। ਉੱਥੇ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਆਏ ਦਿਨ ਵਾਰਦਾਤਾਂ ਹੋ ਰਹੀਆਂ ਨੇ। ਪੁਲਿਸ ਦਾ ਖੌਫ ਜਿਹੜਾ ਇਹਨਾਂ ਲੁਟੇਰਿਆਂ ਦੇ ਵਿੱਚ ਨਜ਼ਰ ਨਹੀਂ ਆਉਂਦਾ, ਕਿਉਂਕਿ ਆਏ ਦਿਨ ਹੀ ਲੁੱਟ ਖੋਹ ਕਰਦੇ ਰਹਿੰਦੇ ਨੇ। ਉੱਥੇ ਹੀ ਘਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਵੇਰੇ ਤੜਕਸਾਰ ਚਾਰ ਨੌਜਵਾਨ ਘਰ ਦੇ ਅੰਦਰ ਦਾਖਲ ਹੁੰਦੇ ਹਨ ਤੇ ਬੰਦੂਕ ਦੀ ਨੋਕ ਤੇ ਘਰ ਦੇ ਅੰਦਰ ਰਹਿੰਦੇ ਬਜ਼ੁਰਗ ਜੋੜੇ ਨੂੰ ਬੰਧਕ ਬਣਾ ਕੇ ਪੂਰੇ ਘਰ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਪੂਰੇ ਘਰ 'ਚ ਉਹਨਾਂ ਵੱਲੋਂ ਚੋਰੀ ਕੀਤੀ ਗਈ ਹੈ ਤੇ ਘਰ ਦੀ ਅਲਮਾਰੀ ਨੂੰ ਪੂਰੀ ਤਰ੍ਹਾਂ ਖੰਗਾਲਿਆ ਗਿਆ ਹੈ। ਇਹਨਾਂ ਚੋਰਾਂ ਨੇ ਬੰਦੂਕ ਦੀ ਨੋਕ ਤੇ ਰੱਸੀਆਂ ਦੇ ਨਾਲ ਘਰਦਿਆਂ ਨੂੰ ਬੰਧਕ ਬਣਾਇਆ ਤੇ ਕਰੀਬ 1 ਘੰਟੇ ਤੱਕ ਘਰ ਦੇ ਵਿੱਚ ਲੁੱਟ ਕੀਤੀ ਅਤੇ ਵਾਰਦਾਤ ਨੂੰ ਅੰਜਾਮ ਦਿੱਤਾ। ਉੱਥੇ ਹੀ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ, ਕਿਉਂਕਿ ਇੰਨੀ ਵੱਡੀ ਵਾਰਦਾਤ ਦਾ ਹੋ ਜਾਣਾ, ਉੱਥੇ ਵੀ ਆਮ ਲੋਕਾਂ ਦੀ ਸੁਰੱਖਿਆ ਲੈ ਕੇ ਵੱਡਾ ਸਵਾਲ ਖੜਾ ਹੁੰਦਾ ਹੈ। ਪਰ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਤੇ ਕਿਵੇਂ ਕਾਰਵਾਈ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਆਸ-ਪਾਸ ਦੇ ਲੋਕਾਂ ਦੇ ਵਿੱਚ ਬਹੁਤ ਡਰ ਦਾ ਮਾਹੌਲ ਹੈ। ਲੋਕ ਸਹਿਮ ਚੁੱਕੇ ਹਨ, ਕਿਉਂਕਿ ਇਸ ਤਰ੍ਹਾਂ ਦੀਆਂ ਵੱਡੀ ਵਾਰਦਾਤਾਂ ਜਿਹੜੀਆਂ ਨੇ ਘਰ ਦੇ ਵਿੱਚ ਹੁੰਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਇੱਕ ਜੋੜਾ ਬਜ਼ੁਰਗ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਲੁਟੇਰੇ ਵੜਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਬੰਧਕ ਬਣਾ ਕੇ ਘਰ ਦੇ ਵਿੱਚ ਸਾਰਾ ਸਮਾਨ ਕਰੋੜਾਂ ਦਾ ਲੈ ਕੇ ਲੁੱਟ ਕਰਕੇ ਫਰਾਰ ਹੋ ਜਾਂਦੇ ਨੇ। ਇੰਨਾ ਹੀ ਨਹੀਂ, ਮੌਜੂਦਾ ਘਰ ਦੇ ਵਿੱਚ ਲੋਕਾਂ ਨੇ ਕੀ ਕੀ ਕਿਹਾ ਹੈ ਪਰਿਵਾਰਕ ਮੈਂਬਰਾਂ ਨੇ, ਤੁਸੀਂ ਵੀ ਸੁਣੋ।
ਜੀ ਮੈਡਮ, ਟੋਟਲ ਕਿੰਨੇ ਬੰਦੇ ਘਰ ਦੇ ਅੰਦਰ ਦਾਖਲ ਹੋਏ?
ਚਾਰ ਬੰਦੇ।
ਤੇ ਤੁਸੀਂ ਘਰ 'ਚ ਮੌਜੂਦ ਹੈਗੇ ਸੀ ਉਸ ਟਾਈਮ?
ਹਾਂਜੀ।
ਤੇ ਕੀ ਕੀਤਾ ਕੀ ਉਹਨਾਂ ਨੇ?
ਹੁਣ ਮੈਂ ਗੇਟ ਖੋਲ੍ਹਿਆ ਆ ਲੋਬੀ ਦਾ ਤੇ ਬਾਹਰੋਂ ਹੀ ਉਹਨਾਂ ਮੇਰਾ ਮੂੰਹ ਘੁੱਟ ਲਿਆ, ਹੱਥ ਬੰਨ੍ਹ ਤੇ ਅੰਦਰ ਖਿੱਚ ਕੇ ਲੈ ਆਏ।
ਹਾਂਜੀ।
ਫਿਰ ਅੰਦਰ ਇਹ ਲੇਟੇ ਸੀ ਬੈੱਡ ਤੇ, ਇਹਨਾਂ ਨੂੰ ਵੀ ਬੰਨ੍ਹਤਾ ਨਾ ਮੂੰਹ, ਲੱਤਾਂ, ਪੈਰ, ਤੇ ਉਹਨਾਂ ਆਪੇ ਹੀ ਲੁੱਟਿਆ ਜੋ ਆਪੇ ਗਏ ਨੇ। ਘੰਟਾ ਲੱਗੇ ਰਹੇ ਪੂਰਾ, ਸਾਰਾ ਕੁਛ ਲੈ ਗਏ ਸਾਰਾ।
ਘਰ ਦੇ ਵਿੱਚ ਘੰਟਾ ਘਰ ਦੇ ਵਿੱਚ ਲੁੱਟ ਕਰ।
ਘੰਟਾ ਹਾਂ ਕਰਦੇ ਰਹੇ।
ਟੋਟਲ ਕਿੰਨੇ ਬੰਦੇ ਹੈਗੇ ਸੀ?
ਚਾਰ ਜਣੇ ਸੀ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ?
ਨਹੀਂ ਨਹੀਂ।
4:30 ਵਜੇ ਗੇਟ ਖੁੱਲ੍ਹਿਆ ਸਵੇਰੇ ਤੇ ਅੰਦਰ ਮੇਨ ਗੇਟ ਦੇ ਲੰਘ ਕੇ ਟੱਪ ਕੇ ਉਹ ਬੰਦੇ ਅੰਦਰ ਆਏ ਹੋਏ ਸੀ, ਚਾਰ ਲੁੱਕ ਕੇ ਬੈਠੇ ਸੀ।
ਸਵੇਰੇ? ਹਾਂਜੀ।
ਉਹ ਅੰਦਰ ਆ ਗਏ, ਉਹਨਾਂ ਨੇ, ਮੇਰੀ ਵਾਈਫ ਸੀ ਬਾਹਰ ਗਈ, ਉਹਨਾਂ ਨੂੰ ਚੁੱਕ ਕੇ ਖਿੱਚ ਕੇ ਮੂੰਹ ਬੰਦ ਕਰਤਾ, ਅੰਦਰ ਲੈ ਮੇਰਾ ਵੀ ਮੂੰਹ ਬੰਦ ਕਰਤਾ, ਰੱਸੀਆਂ ਬੰਨ੍ਹਤੀਆਂ ਤੇ ਅੰਦਰੋਂ ਗੋਲਡ ਸੀਗਾ, ਕੈਸ਼ ਸੀਗਾ, ਮੇਰਾ ਰਿਵਾਲਵਰ ਸੀਗਾ, ਐਕਟਿਵਾ ਸੀ, ਉਹ ਲੈ ਗਏ।
ਕਿੰਨੇ ਬੰਦੇ ਹੈਗੇ ਸੀ?
ਚਾਰ ਬੰਦੇ ਸੀ।
ਸਰਦਾਰ ਹੈਗੇ ਸੀ ਬੰਦੇ?
ਇਹਨਾਂ ਬੰਨੇ ਸੀ, ਸਿਰ ਬੰਨੇ ਸੀ, ਇੱਦਾਂ ਪਤਾ ਲੱਗਦਾ ਨਹੀਂ ਕੋਈ।
ਟੋਟਲ ਸਰ ਕਿੰਨੇ ਲੁੱਟ ਹੋਈ ਹੈ?
ਇਹ ਤਾਂ ਹੁਣ ਲਾਉਂਦੇ ਪਏ ਹਾਂ, ਵੇਖਦੇ ਪਏ ਕੀ ਕੀ ਲੈ ਗਏ ਨੇ।
ਫਿਰ ਵੀ ਕੋਈ ਆਈਡੀਆ ਕਿੰਨੇ?
ਅੰਦਾਜ਼ਾ ਕੋਈ 2-3 ਕਰੋੜ ਦੀ।
14 ਕਰੋੜ?
2-3 ਕਰੋੜ।
2-3 ਕਰੋੜ ਦੀ ਲੁੱਟ ਹੋਈ ਹੈ। ਸਾਰੇ ਗਹਿਣੇ ਜਾਂ ਕੈਸ਼ ਵੀ ਹੈ?
ਗਹਿਣੇ ਵੀ ਤੇ ਕੈਸ਼ ਵੀ।
ਤੇ ਘਰ ਦੇ ਵਿੱਚ ਸਰ ਤੁਸੀਂ ਦੋ ਜਣੇ ਮੌਜੂਦ ਹੈਗੇ ਸੀ?
ਹਾਂਜੀ ਹਾਂਜੀ।
ਤੇ ਬੰਧਕ ਬਣਾ ਕੇ ਲੁੱਟ ਕੇ ਗਏ?
ਹਾਂਜੀ।
ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਆ ਗਈ ਉਸ ਵੇਲੇ।
ਠੀਕ ਹੈ, ਟੋਟਲ ਕਿੰਨੇ ਬੰਦੇ ਹੈਗੇ ਜਿਨ੍ਹਾਂ ਨੇ ਵਾਰਦਾਤ ਨੂੰ?
ਚਾਰ ਬੰਦੇ ਸੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ ਜੀ।
ਇਹ ਲੁੱਟ ਕਿੰਨੇ ਕੁ ਦੀ ਹੋਈ, ਕੁਝ ਪਤਾ ਚੱਲਿਆ ਜੀ ਹਾਲੇ ਤੱਕ?
ਇਹ ਹਾਲੇ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋ ਰਿਹਾ ਜੀ। ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ?
ਇਹ ਵੀ ਕੈਮਰੇ ਖੰਗਾਲ ਰਹੇ, ਤਫਤੀਸ਼ ਜਾਰੀ ਹੈ ਜੀ।